ਹਜੂਰ ਜੀ ਕੀ ਪਿਆਰੀ ਸਾਧ ਸੰਗਤ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਜ਼ਿਕਰ ਕਰਦੇ ਹਾਂ Sunariya Jail ਦੇ ਵਿੱਚ ਬੰਦ ਪੂਜਯ ਹਜੂਰ ਪਿਤਾ ਸੰਤ ਡਾਕਟਰ Gurmeet Ram Rahim ਸਿੰਘ ਇੰਸਾ। ਆਪਣੇ 2 ਦਿਨਾਂ ਦੀ ਬੇਲ ਦੇ ਉੱਪਰ ਬਾਹਰ ਆਏ ਪੂਜਯ ਸੰਤ ਡਾਕਟਰ Gurmeet Ram Rahim ਸਿੰਘ ਜੀ ਇੰਸਾ, ਤੇ ਬਾਹਰ ਆਉਂਦੇ ਹੀ ਉਹਨਾਂ ਨੇ ਬੰਦੀ ਸਿੰਘਾਂ ਦੇ ਬਾਰੇ ਜੋ ਇੱਕ ਵੱਡੀ ਗੱਲ ਕਹੀ, ਜੋ ਉਹਨਾਂ ਨੇ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਫੋਨ ਲਾ ਕੇ ਭਾਈ ਸਾਹਿਬ ਭਾਈ Amritpal ਸਿੰਘ ਅਤੇ ਬਾਕੀ ਦੇ ਬੰਦੀ ਸਿੰਘਾਂ ਦੇ ਬਾਰੇ ਜੋ ਗੱਲਬਾਤ ਕਹੀ, ਇਹ ਜਾਣ ਕੇ ਤਾਂ ਤੁਹਾਡੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਵੇਗੀ। ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ, ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਆਪਣੇ ਰਸਨਾ ਨੂੰ ਪਵਿੱਤਰ ਕਰਦੇ ਹੋਏ ਬੋਲੋ ਜੀ, ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਪੂਜਯ ਹਜੂਰ ਪਿਤਾ ਸੰਤ ਡਾਕਟਰ Gurmeet Ram Rahim ਸਿੰਘ ਜੀ ਇੰਸਾ, ਉਹਨਾਂ ਦੇ ਬਾਰੇ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਉਹ ਇਸ ਵਕਤ Sunariya Jail ਦੇ ਵਿੱਚ ਬੰਦ ਨੇ ਤੇ ਉਹਨਾਂ ਨੂੰ ਕਈ ਵਾਰ ਬੇਲ ਵੀ ਮਿਲ ਚੁੱਕੀ ਹੈ, ਤੇ ਬੇਲ ਦੇ ਆਧਾਰ ਤੇ ਜੋ ਕਿ ਪੂਜਯ ਪਿਤਾ ਜੀ ਸਾਡੇ ਸਾਹਮਣੇ ਸਨਮੁਖ ਹੁੰਦੇ ਨੇ ਅਤੇ ਆ ਕੇ ਸਤਸੰਗ ਵੀ ਕਰਦੇ ਨੇ। ਬੇਸ਼ੱਕ ਸਾਨੂੰ ਮਿਲਣ ਨਹੀਂ ਦਿੱਤਾ ਜਾਂਦਾ, ਫਿਰ ਵੀ ਆਨਲਾਈਨ ਗੁਰੂਕੁਲ ਦੇ ਮਾਧਿਅਮ ਦੇ ਰਾਹੀਂ ਸਤਸੰਗ ਲਾਉਂਦੇ ਨੇ ਤੇ ਪੂਰੇ ਦੇਸਾਂ ਵਿਦੇਸ਼ਾਂ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਬੈਠ ਕੇ ਪੂਜਯ ਪਿਤਾ ਜੀ ਦਾ ਜੋ ਵਚਨ ਨੇ ਉਹਨਾਂ ਨੂੰ ਸੁਣਦੀਆਂ ਨੇ, ਉਹਨਾਂ ਦੇ ਵਚਨਾਂ ਦੇ ਉੱਪਰ ਅਮਲ ਵੀ ਕਰਦੀਆਂ ਨੇ। ਤੇ ਆਨਲਾਈਨ ਗੁਰੂਕੁਲ ਦੇ ਮਾਧਿਅਮ ਦੇ ਰਾਹੀਂ ਪੂਜਯ ਹਜੂਰ ਪਿਤਾ ਜੀ ਨਾਮਦਾਨ ਵੀ ਦਿੰਦੇ ਨੇ ਤੇ ਦੂਰ ਦਰਾਡੇ ਦੇਸਾਂ ਵਿਦੇਸ਼ਾਂ ਵਿੱਚ ਜਿੱਥੇ ਵੀ ਸੰਗਤ ਬੈਠੀ ਹੈ, ਦੇਸ਼ ਦੇ ਪ੍ਰਦੇਸ਼ ਦੇ ਕਿਸੇ ਵੀ ਕੋਨੇ ਵਿੱਚ ਬੈਠੀ ਹੈ, ਜਿੱਥੋਂ ਤੱਕ ਇੰਟਰਨੈਟ ਦੀ ਸੁਵਿਧਾ ਚੱਲਦੀ ਹੈ, ਤਾਂ ਆਨਲਾਈਨ ਗੁਰੂਕੁਲ ਦੇ ਮਾਧਿਅਮ ਦੇ ਰਾਹੀਂ ਨਾਮਦਾਨ ਵੀ ਦਿੱਤਾ ਜਾਂਦਾ ਹੈ ਪੂਜਯ ਹਜੂਰ ਪਿਤਾ ਜੀ ਦੇ ਵੱਲੋਂ। ਤੇ ਸਾਧ ਸੰਗਤ ਜੀ, ਪੂਜਯ ਹਜੂਰ ਪਿਤਾ ਜੀ ਅਕਸਰ ਹੀ ਸਟੇਜ ਦੇ ਉੱਪਰ ਕਹਿੰਦੇ ਹੁੰਦੇ ਨੇ ਕਿ ਸਾਡੇ ਦੇਸ਼ ਦੇ ਜੋ ਨੁਮਾਇੰਦੇ ਨੇ, ਚਾਹੇ ਦੇਸ਼ ਦਾ ਵਜ਼ੀਰ ਆਲਮ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਜਾਂ ਦੇਸ਼ ਦਾ ਕੋਈ ਵੀ ਮੰਤਰੀ ਹੈ, ਜਾਂ ਦੇਸ਼ ਦਾ ਕੋਈ ਕਾਨੂੰਨ ਮੰਤਰੀ ਹੈ, ਉਹਨਾਂ ਨੂੰ ਇਹ ਚੀਜ਼ ਜ਼ਰੂਰ ਦੇਖਣੀ ਚਾਹੀਦੀ ਹੈ ਕਿ ਜਿਨ੍ਹਾਂ ਦੇ ਨਾਲ ਧੱਕਾ ਹੋ ਰਿਹਾ ਹੈ, ਜਿਹੜੇ ਲੋਕ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇ, ਉਹਨਾਂ ਦੇ ਨਾਲ ਸਰਾਸਰ ਧੱਕਾ ਹੋ ਰਿਹਾ, ਉਹਨਾਂ ਵੱਲ ਵੀ ਧਿਆਨ ਦੇਣਾ ਲਾਜ਼ਮੀ ਹੈ। ਉਹਨਾਂ ਨੇ ਦੇਸ਼ ਦੀ ਆਵਾਮ ਨੂੰ ਵੀ ਇਹੀ ਹੁਕਮ ਦਿੱਤੇ ਨੇ, ਦੇਸ਼ ਦੀ ਜੋ ਜਨਤਾ ਹੈ, ਕਿ ਤੁਸੀਂ ਜਦੋਂ ਵੋਟਾਂ ਪਾਉਂਦੇ ਹੋ, ਵੋਟਾਂ ਪਾਉਣ ਵੇਲੇ ਤੁਸੀਂ ਐਸਾ ਸ਼ਖਸ ਚੁਣੋ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਕੰਮ ਆਵੇ। ਹੁਣ ਆਪਾਂ ਜ਼ਿਕਰ ਕਰੀਏ ਕਿ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਨੂੰ 35-35 ਸਾਲ ਹੋ ਗਏ ਨੇ ਭਰੀ ਜਵਾਨੀ ਦੇ ਵਿੱਚ ਉਹ ਜੇਲ੍ਹਾਂ ਦੇ ਵਿੱਚ ਬੰਦ ਹੋਏ ਸੀ, ਉਹਨਾਂ ਨੇ ਆਪਣੀਆਂ ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਪਰ ਫਿਰ ਵੀ ਇਹ ਦੇਸ਼ ਦੀ ਜੋ ਸਰਕਾਰ ਹੈ ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀ। ਉਹਨਾਂ ਬੰਦੀ ਸਿੰਘਾਂ ਤੋਂ ਪਤਾ ਨਹੀਂ ਕੀ ਐਸਾ ਡਰ ਹੈ। ਪੂਜਯ ਹਜੂਰ ਪਿਤਾ ਜੀ ਨੇ ਬਹੁਤ ਵਾਰੀ ਸਟੇਜ ਤੇ ਵੀ ਬੋਲਿਆ ਹੈ ਕਿ ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ, ਸਾਡੇ ਲਈ ਸਾਰੇ ਹੀ ਧਰਮ ਸਤਿਕਾਰਯੋਗ ਨੇ, ਚਾਹੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਚਾਹੇ ਆਪਾਂ ਕਿਸੇ ਵੀ ਧਰਮ ਦੀ ਗੱਲ ਕਰੀਏ, ਹਰ ਇੱਕ ਧਰਮ ਸਾਡੇ ਲਈ ਪੂਜਣਯੋਗ ਹੈ, ਸਤਿਕਾਰ ਕਰਨ ਯੋਗ ਹੈ। ਤੇ ਸਾਧ ਸੰਗਤ ਜੀ, ਉਹਨਾਂ ਨੇ ਇਹ ਕਿਹਾ ਕਿ ਸਿੱਖ ਧਰਮ ਦੇ ਵਿੱਚ ਜਿਹੜੇ ਸਾਡੇ ਸਿੰਘ ਨੇ, ਉਹਨਾਂ ਦੇ ਨਾਲ ਸਰਾਸਰ ਧੱਕਾ ਕਰ ਰਹੀ ਹੈ ਸਰਕਾਰ, ਤੇ ਸਰਕਾਰ ਨੂੰ ਇਹੀ ਗੁਜ਼ਾਰਿਸ਼ ਹੈ ਕਿ ਉਹਨਾਂ ਸਾਰੇ ਬੰਦੀ ਸਿੰਘਾਂ ਨੂੰ ਰਿਹਾ ਕਰੋ। ਉਹਨਾਂ ਨੇ ਆਪਣੀ ਸਜ਼ਾ ਪੂਰੀ ਕਰ ਲਈ ਹੈ। ਤੁਸੀਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਸੀ, ਫਾਂਸੀ ਦੀ ਸਜ਼ਾ ਬਾਅਦ ਦੇ ਵਿੱਚ ਅਪੀਲ ਪਾ ਕੇ ਤੁੜਵਾ ਦਿੱਤੀ ਸੀ ਤੇ ਉਮਰ ਕੈਦ ਉਹ ਪੂਰੀ ਕਰ ਚੁੱਕੇ ਹੈ। ਹੁਣ ਤਾਂ ਉਹਨਾਂ ਨੂੰ ਰਿਹਾ ਕਰਨਾ ਲਾਜ਼ਮੀ ਹੈ। ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਰਸਨਾ ਨੂੰ ਪਵਿੱਤਰ ਕਰੋ ਜੀ, ਆਖੋ ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।